ਸਤਿ ਸ੍ਰੀ ਅਕਾਲ ਦੋਸਤੋ, Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਤੇ ਤੁਹਾਡਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਦੋਸਤੋ, 7 ਤਰੀਕ ਦੇ ਮੌਸਮ ਦੀ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਿਓ ਅਤੇ ਜਿਹੜੇ ਦੋਸਤ ਮਿੱਤਰਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਲਾਈਵ ਜੋ ਰਡਾਰ ਦੀ ਤਸਵੀਰ ਆ ਉਹ ਦੇਖ ਪਾ ਰਹੇ ਹਾਂ ਕਿ ਪੰਜਾਬ ਦੇ ਸਿਰਫ ਜੋ ਪੁਆਧ ਦੇ ਖੇਤਰ ਜਾਂ ਆਪਾਂ ਕਹਿ ਸਕਦੇ ਹਾਂ ਪੂਰਬੀ ਖੇਤਰ ਨੇ, ਇਹਨਾਂ ਦੇ ਵਿੱਚ ਬੱਦਲਵਾਈ ਜਿਹੜੀ ਉਹ ਬਣੀ ਹੋਈ ਹੈ। ਪਰੰਤੂ ਆਉਣ ਵਾਲੇ ਜਿਹੜੇ ਘੰਟੇ ਨੇ, ਥੋੜ੍ਹੇ ਸਮੇਂ ਬਾਅਦ ਆਪਾਂ ਕਹਿ ਸਕਦੇ ਹਾਂ 8-9 ਵਜੇ ਤੋਂ ਬਾਅਦ ਤਾਂ ਜਿਹੜੇ ਮਾਝੇ ਅਤੇ ਦੁਆਬੇ ਦੇ ਖੇਤਰ ਨੇ, ਉੱਤਰੀ ਹਿੱਸੇ ਨੇ ਜਿਹੜੇ ਆਪਾਂ ਕਹਿ ਸਕਦੇ ਹਾਂ ਜਾਂ ਦੱਖਣੀ ਮਾਲਵੇ, ਦੱਖਣੀ ਖੇਤਰ ਨੇ ਮਾਝੇ ਦੇ, ਤਾਂ ਇਹਨਾਂ ਦੇ ਵਿੱਚ ਇੱਕ ਜਿਹੜਾ ਸਿਸਟਮ ਹੈ ਉਹ ਪਹੁੰਚ ਰਿਹਾ। ਤੁਸੀਂ ਦੇਖ ਸਕਦੇ ਹੋ ਲਹਿੰਦੇ ਵੱਲੋਂ ਇਹ ਸਿਸਟਮ ਆ ਪੰਜਾਬ ਵੱਲ ਨੂੰ ਐਂਟਰ ਕਰ ਰਿਹਾ। ਇਹਦੇ ਨਾਲ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਉਣ ਵਾਲੇ 8-9 ਵਜੇ ਤੋਂ ਬਾਅਦ, 8-9 ਵਜੇ ਦੇ ਕਰੀਬ ਜਿਹੜੀਆਂ ਹੋਣਗੀਆਂ ਕੁਝ ਖੇਤਰਾਂ ਦੇ ਵਿੱਚ, ਕੋਈ ਜ਼ਿਆਦਾ ਨਹੀਂ ਹੋਣਗੀਆਂ। ਜਿਹੜਾ ਇਹ ਸਿਸਟਮ ਆ ਅੱਗੇ ਵੱਲ ਨੂੰ ਵਧ ਰਿਹਾ, ਤੁਸੀਂ ਦੇਖ ਸਕਦੇ ਹੋ ਜਿਵੇਂ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਅਜਨਾਲਾ, ਬਟਾਲਾ, ਇਹਨਾਂ ਇਲਾਕਿਆਂ ਦੇ ਵਿੱਚ ਇਹ ਜਿਹੜਾ ਸਿਸਟਮ ਆ ਪਹੁੰਚੂਗਾ ਅਤੇ ਉਸ ਤੋਂ ਬਾਅਦ ਤਰਨਤਾਰਨ ਸਾਹਿਬ ਜਾਂ ਪੱਟੀ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਇਹ ਜਿਹੜਾ ਸਿਸਟਮ ਆ ਆਪਣੀਆਂ ਕਾਰਵਾਈਆਂ ਨੇ ਉਹ ਕਰਦਾ ਹੋਇਆ ਨਜ਼ਰ ਆਊਗਾ। ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਇਹਨਾਂ ਇਲਾਕਿਆਂ ਨੂੰ ਇਹ ਥੋੜ੍ਹਾ ਥੋੜ੍ਹਾ ਜਿਹੜਾ ਸਿਸਟਮ ਆ ਆਪਾਂ ਨੂੰ ਕਵਰ ਕਰਦਾ ਹੋਇਆ ਨਜ਼ਰ ਆਊਗਾ। ਜਿਹੜਾ ਇਹ ਤੁਸੀਂ ਲਾਈਵ ਦੇਖ ਸਕਦੇ ਹੋ, ਇਹ ਇੱਕ ਸਿਸਟਮ ਹੈ, ਇਹ ਅੱਗੇ ਨੂੰ ਵਧ ਰਿਹਾ ਅਤੇ ਇਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਕੁਝ ਖੇਤਰਾਂ ਵਿੱਚ ਹੋਣਗੀਆਂ। ਜੇਕਰ ਆਪਾਂ ਪੁਆਧ ਦੇ ਜਾਂ ਦੂਸਰੀ ਸਾਈਡ ਗੱਲ ਕਰੀਏ ਹਿਮਾਚਲ ਦੇ ਨਾਲ ਲੱਗਦੇ ਖੇਤਰਾਂ ਦੀ, ਤਾਂ ਹਿਮਾਚਲ ਦੇ ਨਾਲ ਲੱਗਦੇ ਖੇਤਰ ਨੇ ਜਿਹੜੇ ਜਿਵੇਂ ਚੰਡੀਗੜ੍ਹ ਦੇ ਵਿੱਚ ਹੋ ਗਿਆ ਜਾਂ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਗੜ੍ਹਸ਼ੰਕਰ, ਇਹ ਹੁਸ਼ਿਆਰਪੁਰ ਦੇ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਇਸ ਸਮੇਂ ਆਪਾਂ ਨੂੰ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲ ਰਹੀਆਂ। ਦੇਖ ਸਕਦੇ ਹੋ ਗ੍ਰੀਨ ਕਲਰ ਦਾ ਜਿਹੜਾ ਹਿੱਸਾ, ਇਹ ਮੀਂਹ ਦੀ ਕਾਰਵਾਈ ਆ ਦੋਸਤੋ, ਜਿਹੜੀ ਹਿਮਾਚਲ ਦੇ ਨਾਲ ਲੱਗਦੇ ਖੇਤਰ ਨੇ। ਹਿਮਾਚਲ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਹੜੀਆਂ ਆਪਾਂ ਨੂੰ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਟੁੱਟਵੇਂ ਰੂਪ ਵਿੱਚ ਕਿਤੇ ਛੜਾਕਾ ਪੈ ਗਿਆ, ਕਿਤੇ ਛੜਾਕਾ, ਇਸ ਤਰ੍ਹਾਂ ਜਿਹੜੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇਸ ਸਮੇਂ ਵੀ ਜਿਹੜੀ ਬੱਦਲਵਾਈ ਆ ਉਹਨਾਂ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ, ਜਿਵੇਂ ਚੰਡੀਗੜ੍ਹ ਹੋ ਗਿਆ, ਮੋਹਾਲੀ, ਰੋਪੜ, ਕੁਰਾਲੀ ਜਾਂ ਇੱਧਰੋਂ ਸ੍ਰੀ ਅਨੰਦਪੁਰ ਸਾਹਿਬ, ਨੰਗਲ, ਕਰਤਾਰਪੁਰ ਸਾਹਿਬ, ਕੀਰਤਪੁਰ ਸਾਹਿਬ ਦੇ ਇਲਾਕੇ, ਇਸ ਤਰ੍ਹਾਂ ਟੁੱਟਵੇਂ ਰੂਪ ਦੇ ਵਿੱਚ ਵੱਖ ਵੱਖ ਖੇਤਰਾਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਆ ਇਸ ਸਾਈਡ ਨੂੰ ਬਣੀ ਹੋਈ ਹੈ। ਅਤੇ ਉਹਦੇ ਨਾਲ ਕਹਿ ਸਕਦੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਕੁ ਖੇਤਰ ਨੇ ਜਾਂ ਇੱਕਾ ਦੁੱਕਾ ਖੇਤਰ ਨੇ, ਉਸ ਤੋਂ ਬਾਅਦ ਪਟਿਆਲੇ ਦੇ ਵੀ ਕੁਝ ਖੇਤਰ ਨੇ ਜਿਨ੍ਹਾਂ ਦੇ ਵਿੱਚ ਇਹ ਬੱਦਲਵਾਈ ਬਣੀ ਹੋਈ ਹੈ। ਅਤੇ ਇਹ ਆਉਣ ਵਾਲੇ ਜਿਹੜੇ ਘੰਟੇ ਨੇ ਜਾਂ ਆਪਾਂ ਕਹਿ ਸਕਦੇ ਸਵੇਰ ਦੇ ਪਹਿਲੇ ਘੰਟੇ ਨੇ 6 ਤੋਂ ਜਾਂ 5 ਤੋਂ 8-9 ਵਜੇ ਤੱਕ, ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਇਹਨਾਂ ਇਲਾਕਿਆਂ ਵਿੱਚ ਹੋਣਗੀਆਂ ਅਤੇ ਉਸ ਤੋਂ ਬਾਅਦ ਜਿਹੜੇ 8-9 ਵਜੇ ਤੋਂ ਬਾਅਦ ਅਗਲੇ ਘੰਟੇ ਹੋਣਗੇ ਤਾਂ ਉਹਨਾਂ ਦੇ ਵਿੱਚ ਮਾਝੇ ਅਤੇ ਦੁਆਬੇ ਦੇ ਜਿਹੜੇ ਉੱਪਰਲੇ ਹਿੱਸੇ ਨੇ, ਜਿਹੜੇ ਕਿ ਤੁਸੀਂ ਲਾਈਵ ਦੇਖ ਸਕਦੇ ਹੋ ਰਡਾਰ ਦੀ ਤਸਵੀਰ, ਉਸ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਜਿਉਂ ਹੀ ਕੋਈ ਅਪਡੇਟ ਇਸ ਸਿਸਟਮ ਦੀ ਬਦਲਾਵ ਦੀ ਆਉਂਦੀ ਹੈ ਤਾਂ ਉਹ ਆਪਾਂ ਆਉਣ ਵਾਲੇ ਘੰਟਿਆਂ ਦੇ ਵਿੱਚ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਪਾ ਕੇ ਸਾਂਝੀ ਕਰ ਦੇਵਾਂਗੇ। ਅਤੇ ਤੁਸੀਂ ਇਸ ਸਮੇਂ ਜਿਹੜੀ ਲਾਈਵ ਅਪਡੇਟ ਉਹ ਦੇਖ ਰਹੇ ਹੋ ਕਿ ਰਡਾਰ ਦੀਆਂ ਤਸਵੀਰਾਂ ਦੇ ਮੁਤਾਬਕ ਆਉਣ ਵਾਲੇ ਘੰਟਿਆਂ ਦੇ ਵਿੱਚ ਇਹ ਸਿਸਟਮ ਜਿਹੜਾ ਪੰਜਾਬ ਦੇ ਥੋੜ੍ਹੇ ਜਿਹੇ ਇਲਾਕਿਆਂ ਨੂੰ ਕਵਰ ਕਰੂਗਾ। ਕੋਈ ਵੀ ਅਪਡੇਟ ਵੱਡੀ ਆਊਗੀ ਤਾਂ ਜ਼ਰੂਰ ਅਸੀਂ ਤੁਹਾਨੂੰ Mosam Punjab TV YouTube channel ਅਤੇ ਫੇਸਬੁੱਕ ID ਦੇ ਉੱਤੇ ਜਿਹੜੀ ਜਾਣਕਾਰੀ ਸਾਂਝੀ ਕਰ ਦੇਵਾਂਗੇ। ਅਤੇ ਬਣੇ ਰਹੋ ਫੇਸਬੁੱਕ ID ਦੇ ਨਾਲ ਅਤੇ YouTube channel ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।